ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਸਲਾਨਾ ਜੋੜ ਮੇਲੇ ਤੇ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਅਤੇ ਨਾਲ ਹੀ ਇਹ ਜਿਹੜਾ ਸਲਾਨਾ ਜੋੜ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਪਿੰਡ ਬੀੜ ਸਿੱਖਾਂ ਵਾਲਾ, ਜ਼ਿਲ੍ਹਾ faridkot ਵਿਖੇ ਮਨਾਇਆ ਜਾਂਦਾ ਹੈ। ਇਸ ਵਿੱਚ ਪ੍ਰਬੰਧਕ ਕਮੇਟੀ ਦੇ ਉਪਰਾਲੇ ਸਦਕਾ ਬੜੀ ਹੀ ਧੂਮਧਾਮ ਨਾਲ, ਉਤਸ਼ਾਹ ਨਾਲ ਮੇਲਾ ਮਨਾਇਆ ਜਾਂਦਾ ਹੈ, ਜੋ ਵਧੀਆ ਢੰਗ ਪ੍ਰਬੰਧ ਦੇ ਚਲਦਿਆਂ ਨਿਰਬਿਘਨਤਾ ਨੇਪਰੇ ਚੜ੍ਹਦਾ ਹੈ। ਇਸ ਵਿੱਚ ਸੰਗਤ ਦਾ ਭਾਰੀ ਇਕੱਠ ਹੁੰਦਾ ਹੈ, ਜਿਵੇਂ ਕਿ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਹੋਰ ਰਾਜਾਂ ਤੋਂ ਅਤੇ ਬਾਹਰਲੇ ਦੇਸ਼ਾਂ ਕੈਨੇਡਾ, ਅਮਰੀਕਾ ਤੋਂ ਵੀ ਸੰਗਤ ਆਉਂਦੀ ਹੈ ਤੇ ਆ ਕੇ ਬਾਬਾ ਕਾਲਾ ਮਹਿਰ ਜੀ ਦੇ ਦਰ ਤੇ ਨਤਮਸਤਕ ਹੁੰਦੀ ਹੈ। ਤੇ ਇਸ ਸਥਾਨ ਤੇ ਆਉਣ ਦਾ ਮਕਸਦ ਇਹੀ ਹੈ ਕਿ ਜੋ ਵੀ ਸੰਗਤ ਇੱਥੇ ਮਨੋਕਾਮਨਾ ਲੈ ਕੇ ਆਉਂਦੀਆਂ ਹਨ, ਉਹ ਪੂਰੀਆਂ ਹੁੰਦੀਆਂ ਹਨ। ਇਹ ਮੇਲਾ ਹੁਣ ਇਕੱਲਾ ਸੰਧੂਆਂ ਦਾ ਨਹੀਂ, ਬਲਕਿ ਇੱਥੇ ਸਾਰੀਆਂ ਗੋਤਾਂ ਜਾਤਾਂ ਦੇ ਲੋਕ ਆਉਣ ਲੱਗ ਗਏ ਹਨ। ਉਸ ਦਾ ਕਾਰਨ ਇਹੀ ਹੈ ਕਿ ਜੋ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਤੇ ਅਖੀਰ ਦੇ ਵਿੱਚ ਆਓ ਆਪਾਂ ਕਮੇਟੀ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਵੇਖਦੇ ਹਾਂ ਇਹ ਸੰਪੂਰਨ ਵੀਡੀਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਮੌਜੂਦ ਹਾਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਅਸਥਾਨ ਤੇ, ਜਿੱਥੇ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਅੱਜ ਦੇ ਜਿਹੜੇ ਕਾਲੇ ਮਹਿਰ ਦੇ ਬਹੁਤ ਵੱਡਾ ਭਾਰੀ ਇਕੱਠ ਹੋਇਆ?
ਸਭ ਤੋਂ ਪਹਿਲਾਂ ਜਿਹੜੇ ਸਾਡੇ ਸਰੋਤੇ ਆ ਜਾਂ ਸਾਡੀ ਇੱਥੇ ਸੰਗਤ ਆਈ ਆ, ਉਹਨਾਂ ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮੇਲਾ ਹਰ ਸਾਲ ਲੱਗਦਾ, ਹਰ ਸਾਲ ਇਸੇ ਮਹੀਨੇ ਦੀ ਇੱਕ ਮੱਦੇ ਤੋਂ ਲਾਇਆ ਜਾਂਦਾ। ਇਹ ਮੇਲਾ ਪਹਿਲੋਂ ਸ਼ੁਰੂ ਤੋਂ ਹੀ ਬੜੇ ਚਿਰ ਤੋਂ ਲੱਗ ਰਿਹਾ, ਕਿਉਂਕਿ ਜਿਹੜੀ ਸੰਧੂ ਗੋਤ ਆ, ਇਹ ਬੜੀ ਪੁਰਾਣੀ ਗੋਤ ਆ। ਇਹ ਕੌਰਵਾਂ ਪਾਂਡਵਾਂ ਦਾ ਯੁੱਧ ਹੋਇਆ ਸੀ, ਉਹਨਾਂ ਦੇ ਵਿੱਚ ਇਹਨਾਂ ਦਾ ਇੱਕ ਹੈਗਾ ਸੀ ਵੱਡ ਵਡੇਰਾ ਦਸ਼ਰਥ। ਉਦੋਂ ਬਾਅਦ ਉਹ ਅਗਾਂਹ ਦੀ ਅਗਾਂਹ ਪੀੜ੍ਹੀਆਂ ਚੱਲਦੀਆਂ ਚੱਲਦੀਆਂ ਆਈਆਂ, ਕਿਉਂਕਿ ਜਿਹੜਾ ਸਾਡੇ ਜਿੰਨੇ ਵੀ ਪੰਜਾਬ ਦੇ ਜੱਟ ਨੇ, ਇਹਨਾਂ ਦੀਆਂ ਵੱਖ ਵੱਖ ਗੋਤਾਂ ਨੇ। ਉਹ ਗੋਤਾਂ ਕਿਸੇ ਨਾ ਕਿਸੇ ਪੀਰ ਬਾਬੇ ਦੇ ਜਾਂ ਕਿਸੇ ਧਰਮੀ ਪੁਰਸ਼ ਦੇ ਨਾਲ ਹੀ ਚੱਲਦੀਆਂ ਨੇ। ਉਹਨਾਂ ਦਾ ਨਾਂ ਲੈ ਕੇ ਹਰ ਬੰਦਾ ਆਪਦੀ ਗੋਤ ਦਾ ਮੇਲਾ ਲਵਾਉਂਦਾ। ਇਸ ਤਰ੍ਹਾਂ ਸੰਧੂਆਂ ਦਾ ਮੇਲਾ ਵੀ ਇੱਥੇ ਲੱਗਦਾ ਸੀ ਅਤੇ ਲੱਗ ਰਿਹਾ ਅਤੇ ਲੱਗਦਾ ਰਹੇਗਾ। 1999 ਦੀ ਗੱਲ ਹੈ, ਮੈਂ ਉਦੋਂ SHO city Kotkapura ਸੀ, ਸਰਦਾਰ ਦਰਸ਼ਨ ਸਿੰਘ ਸੰਧੂ SDM ਜਿਹੜੇ ਸੀ ਉਹ faridkot ਸੀ। ਉਦੋਂ ਸਾਡਾ ਸਾਰਿਆਂ ਦਾ ਪ੍ਰਬੰਧਕ ਵਾਲਾ ਕੰਮ ਹੀ ਸੀ, ਅਸੀਂ ਸਾਰੇ ਇੱਕ ਥਾਂ ਇਕੱਠੇ ਹੋਏ ਅਤੇ ਸਭ ਤੋਂ ਪਹਿਲਾਂ ਇਹ ਪਰਚਾ ਮੈਂ ਲਿਖਿਆ ਸੀ ਵੀ ਇਹ ਮੇਲਾ ਲੱਗਦਾ ਹੀ ਕਿਉਂ ਆ, ਕਿਉਂਕਿ ਪਹਿਲੋਂ ਕੋਈ ਲਿਖਤ ਨਹੀਂ ਸੀ ਹੈਗੀ ਕਿ ਉਹ ਮੇਲਾ ਇੱਥੇ ਕਿਉਂ ਲਾਇਆ ਜਾਂਦਾ, ਕਿਹਦੇ ਕਰਕੇ ਲਾਇਆ ਜਾਂਦਾ, ਇਹ ਬਾਬਾ ਕਾਲਾ ਮਰ ਕੌਣ ਆ। ਉਹ ਇੱਕ ਸਫੇ ਦਾ ਪੂਰਾ ਹੈਗਾ ਸੀ ਜਿਹੜਾ ਵਰਕਾ ਸੀ ਜਿਹੜਾ ਮੈਂ ਲਿਖਿਆ, ਉਹ ਅਖਬਾਰ 'ਚ ਵੀ ਆਇਆ ਉਦੋਂ, ਉਹਦੀ ਨਕਲ ਵੀ ਮੇਰੇ ਕੋਲ ਮੌਜੂਦ ਆ। ਇਹ ਮੇਲਾ ਬਾਬਾ ਜਿਹੜਾ ਕਾਲਾ ਮਹਿਰ ਆ, ਇਹਨਾਂ ਦੇ ਪਿਤਾ ਦਾ ਨਾਂ ਬੋਗਾ ਸਿੰਘ ਸੀਗਾ। ਇਹਦੇ ਬਾਰੇ ਇੰਨੀ ਜਾਣਕਾਰੀ ਮਿਲਦੀ ਆ ਵੀ ਜਿੱਥੇ ਵੀ ਜਾਓ, ਰਾਜਸਥਾਨ ਜਾਓ, ਹਰਿਆਣੇ ਜਾਓ, ਉਹ ਆਂਹਦੇ ਸਾਡਾ ਬਾਬਾ, ਉਹ ਆਂਹਦੇ ਸਾਡਾ ਬਾਬਾ, ਉਹ ਆਂਹਦੇ ਸਾਡਾ ਬਾਬਾ। ਜਾਣੀ ਕਿ ਸੰਧੂ ਜਿਹੜੇ ਆ ਜਿੱਥੇ ਕਿਤੇ ਵੱਸਦੇ ਆ, ਉਹਨਾਂ ਦੇ ਵੱਡ ਵਡੇਰਿਆਂ ਨੇ ਸਿਖਾਇਆ ਵੀ ਜਿਹੜਾ ਬਾਬਾ ਕਾਲਾ ਮਹਿਰ ਆਪਣਾ ਵੱਡ ਵਡੇਰਾ।
ਵੱਡ ਵਡਾਰੇ ਦੇ ਤੌਰ 'ਤੇ ਧਰਮੀ ਪੁਰਸ਼ ਦੇ ਨੂੰ ਮੰਨਿਆ ਜਾਂਦਾ। ਵੈਸੇ ਬਾਕੀ ਅੱਗੇ ਜਿਹੜੀਆਂ ਆਪਣੇ ਧਰਮ ਨੇ ਉਹ ਵੱਖੋ ਵੱਖਰੇ ਨੇ ਆਪਣਾ, ਜਿਵੇਂ ਸਿੱਖ ਧਰਮ ਆ, ਮੁਸਲਮਾਨ ਧਰਮ ਆ, ਹਿੰਦੂ ਧਰਮ ਆ, ਜਿੰਨੇ ਵੀ ਧਰਮ ਨੇ ਉਹਨਾਂ ਦੇ ਆਪੋ ਆਪਣੇ ਧਰਮ ਨੇ। ਲੇਕਿਨ ਇਹ ਸਾਡੀ ਗੋਤ ਦਾ ਵੱਡ ਵਡੇਰਾ ਅਤੇ ਇੱਕ ਧਰਮੀ ਪੁਰਸ਼ ਹੋਇਆ, ਜਿਸ ਕਰਕੇ ਉਹਨੂੰ ਸਾਰੇ ਮੰਨਦੇ ਆ ਅਤੇ ਇਹਦੀ ਮਤਲਬ ਜਿਹੜੀ ਰਿਸਪੈਕਟ ਕਰਦੇ ਆ। ਆਪਦਾ ਸਾਲ ਬਾਅਦ ਇੱਥੇ ਪਹੁੰਚਦੇ ਆ, ਕੋਈ ਨਹੀਂ ਵੀ ਪਹੁੰਚਦੇ ਆ ਉਹ ਉੱਥੋਂ ਮੱਥਾ ਟੇਕ ਦਿੰਦੇ ਆ। ਹਰ ਪਿੰਡ ਦੇ ਵਿੱਚ ਬਾਬੇ ਕਾਲੇ ਮਾਰ ਦੀ ਜਗ੍ਹਾ ਬਣੀ ਹੋਈ ਆ। ਇੱਥੇ ਆਣ ਕੇ ਜਿਹੜੇ ਕੁਛ ਤਾਂ ਆਪਣੀਆਂ ਮੱਝਾਂ ਦਾ ਦੁੱਧ ਚੜ੍ਹਾਉਂਦੇ ਆ, ਛੋਟੇ ਛੋਟੇ ਬੱਚਿਆਂ ਨੂੰ ਪਿਆਉਂਦੇ ਆ, ਕੁਛ ਖੀਰਾਂ ਲਿਆ ਕੇ ਚੜ੍ਹਾਉਂਦੇ ਆ, ਕੁਛ ਮਤਲਬ ਜਿਵੇਂ ਕਿ ਕਿਸੇ ਦੀ ਸ਼ਾਦੀ ਹੋਈ, ਫਰਜ਼ ਕਰੋ ਜੇ ਮੇਰੀ ਸ਼ਾਦੀ ਹੋਈ ਸੀ, ਸਾਡੇ ਜਿਹੜੇ ਆਨੰਦ ਕਾਰਜ ਹੋਏ ਸੀ ਤਾਂ ਗੁਰੂ ਘਰ ਦੇ, ਗੁਰੂ ਸਾਹਿਬ ਦੇ ਮੌਜੂਦਗੀ ਵਿੱਚ, ਹਾਜ਼ਰੀ ਵਿੱਚ, ਉਹਨਾਂ ਦੀ ਕਿਰਪਾ ਨਾਲ ਹੋਏ। ਲੇਕਿਨ ਅਸੀਂ ਆਪਦੇ ਪਿੰਡ ਜਾ ਕੇ ਫਿਰ ਜਿਹੜਾ ਬਾਬਾ ਕਾਲੇ ਮਾਰ ਬਣਿਆ ਸੀ ਉੱਥੇ ਵੀ ਜਾ ਕੇ ਅਸੀਂ ਆਪਦਾ ਮੱਥਾ ਟੇਕਿਆ। ਇਹ ਸਾਡੇ ਵੱਡ ਵੱਡਿਆਂ ਦੇ ਰੀਤੀ ਰਿਵਾਜ਼ ਨੇ, ਚੱਲੇ ਆ ਰਹੇ ਨੇ। ਮੇਲਾ ਬਹੁਤ ਸਿਖਰਾਂ 'ਤੇ ਪਹੁੰਚ ਗਿਆ। ਇੱਥੋਂ ਦੇ ਜਿਹੜੇ ਮੋਹਤਬਰ ਸੰਧੂ ਸੀ ਜਾਂ ਇੱਥੋਂ ਦੇ ਜਿਹੜੇ ਜਿਹਨੇ ਸੰਧੂ ਇਕੱਠੇ ਹੋਏ, ਉਹਨਾਂ ਨੂੰ ਪ੍ਰੇਰਿਆ SDM ਸਾਹਿਬ ਨੇ, ਸਰਦਾਰ ਦਰਸ਼ਨ ਸੰਧੂ ਨੇ, ਉਹਨਾਂ ਦਾ ਵੇਲੇ ਸਵਰਗਾਂ 'ਚ ਵਾਸਾ ਹੋਵੇ। ਕੁਛ ਮੈਂ ਐਜ ਏ ਪੁਲਿਸ ਅਫਸਰ ਜਿੰਨਾ ਕਿ ਮੈਂ ਕਰ ਸਕਦਾ ਸੀ, ਮੈਂ ਵੀ ਇਹਨਾਂ ਨਾਲ ਜੁੜਿਆ ਰਿਹਾ। ਤੋ ਇਹਨਾਂ ਸਾਰਿਆਂ ਨੇ ਆਪਦਾ ਯੋਗਦਾਨ ਪਾਇਆ, ਬਹੁਤ ਵਧੀਆ ਯੋਗਦਾਨ ਪਾਇਆ। ਯੋਗਦਾਨ ਪਾਉਣ ਤੋਂ ਬਾਅਦ ਇਹਨਾਂ ਨੇ ਇਹ ਸਥਾਨ ਜਿਹੜਾ ਸੀ ਇਹਨੂੰ ਡਿਵੈਲਪ ਕੀਤਾ, ਇਹਨੂੰ ਬਣਾਇਆ। ਆਸੇ ਪਾਸੇ ਜਿੰਨੀ ਦੀ ਤਰੱਕੀ ਵੇਖ ਰਹੇ ਹੋ, ਇਹ ਇਸ ਇਲਾਕੇ ਦੇ ਲੋਕਾਂ ਦੀ, ਇਸ ਇਲਾਕੇ ਦੇ ਸੰਧੂਆਂ ਦੀ, ਬਰਾੜਾਂ ਦੀ, ਹੋਰ ਵੀ ਜਿੰਨੇ ਗੋਤ ਹੈਗੇ ਆ, ਜਿੰਨੇ ਵੀ ਇਸ ਇਲਾਕੇ 'ਚ ਰਹਿੰਦੇ ਨੇ, ਉਹ ਵੀ ਓਨਾ ਹੀ ਮਾਣ ਕਰਦੇ ਆ।
ਹੁਣ ਗੋਤ ਇਹ ਮੇਲਾ ਸੰਧੂਆਂ ਦਾ ਮੰਨਿਆ ਜਾਂਦਾ ਸੀ, ਹੁਣ ਹੋਰ ਵੀ ਗੋਤ ਆਉਣ ਲੱਗ ਗਏ ਜੀ।
ਹਾਂ, ਉਹ ਵੀ, ਹਾਂ ਬਿਲਕੁਲ ਜੀ, ਇਹ ਜਿੰਨੀਆਂ ਦੂਜੀਆਂ ਹੋਰ ਗੋਤਾਂ ਨੇ ਉਹ ਵੀ ਓਨਾ ਹੀ ਮਾਣ ਕਰਦੇ ਜਿੰਨਾ ਸੰਧੂ ਕਰਦੇ ਆ। ਇਸ ਕਰਕੇ ਇਸ ਮੇਲੇ ਨੂੰ ਜੇ ਆਪਾਂ ਇਹ ਕਹਿ ਦਈਏ ਵੀ ਸਾਰੀਆਂ ਗੋਤਾਂ ਦਾ ਮੇਲਾ ਹੈ ਤਾਂ ਉਹ ਝੂਠ ਨਹੀਂ ਹੋਵੇਗਾ ਕੋਈ ਵੀ। ਪਰ ਕਿਉਂਕਿ ਬਾਬਾ ਕਾਲਾ ਮਾਰ ਸੰਧੂ ਗੋਤ ਕਰਕੇ, ਇਸ ਕਰਕੇ ਉਹ ਜੇ ਇਹਨਾਂ ਦੇ ਕਰਕੇ ਹੀ ਸਾਰੇ ਲੋਕ ਆਉਂਦੇ ਆ, ਲੇਕਿਨ ਸਾਰੇ ਹੀ ਆਉਂਦੇ ਆ। ਬਾਹਰ ਵੀ ਲੋਕ ਬੜੇ ਗਏ ਨੇ, ਉੱਥੋਂ ਵੀ ਸੇਵਾ ਭੇਜਦੇ, ਜਿੰਨੀ ਜੋਗਾ ਤਿਲ ਫੁੱਲ ਕੋ ਦੇਣ ਜੋਗਾ ਉਨਾ ਹੀ ਲੱਗਦਾ ਮੇਲਾ। ਅਤੇ ਸੋ ਇਸ ਮੇਲੇ 'ਤੇ ਮੈਂ ਆਪਦੇ ਵੱਲੋਂ ਸਾਰੇ ਜਿੰਨੇ ਇੱਥੇ ਮੇਲਾ ਵੇਖਣ ਆਏ ਆ ਜਾਂ ਜਿਹੜੇ ਸਾਨੂੰ ਇਸ ਮੇਲੇ ਬਾਰੇ ਸਾਡੇ ਸੁਣ ਰਹੇ ਆ ਵੀਰ, ਉਹਨਾਂ ਸਾਰਿਆਂ ਨੂੰ ਮੈਂ ਬਾਬੇ ਕਾਲੇ ਮਾਰ ਜੀ ਦੇ ਮੇਲੇ ਦੀਆਂ ਮੁਬਾਰਕਾਂ ਦਿੰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸੰਧੂ ਸਾਹਿਬ, ਮੈਂ ਸੁਣਿਆ ਤੁਸੀਂ ਕਿਤਾਬ ਵੀ ਲਿਖੀ ਹੈ ਇਸ।
ਹਾਂਜੀ, ਉਹ ਕਿਤਾਬ ਮੈਂ ਲਿਖੀ ਆ। ਉਹਦੇ 'ਚ ਨਾ ਮੇਰੀ ਲਖਵਿੰਦਰ ਸਿੰਘ ਨਾਲ ਗੱਲ ਹੁੰਦੀ ਰਹਿੰਦੀ ਆ। ਪਹਿਲੋਂ ਅਸੀਂ ਬਰਨਾਲੇ ਤੋਂ ਛਪਾਉਂਦੇ ਸੀਗੇ।
ਹਾਂਜੀ,
ਤੁਸੀਂ ਯਕੀਨ ਮੰਨੋ, ਤੁਸੀਂ ਤਾਂ ਆ ਜਾਂਦੇ ਹੋ ਪੜ੍ਹਿਆ ਲਿਖਿਆ ਬੁੱਧੀਜੀਵੀ ਚਾਹੁੰਦੇ ਹੋ, ਤੁਸੀਂ ਇਹ ਵੇਖੋ ਵੀ ਇਹ ਕਿਤਾਬ ਕਿੰਨੇ ਹਜ਼ਾਰ ਛਪ ਚੁੱਕੀ ਆ 1999 ਤੋਂ ਲੈ ਕੇ ਹੁਣ ਤੱਕ। ਵੀ 99 ਤੋਂ ਬਾਅਦ ਆਇਆ 2000, 2000 ਤੋਂ ਬਾਅਦ ਮੈਂ ਕਿਤਾਬ ਮਤਲਬ ਛਾਪੀ, ਛੋਟੀ ਜਿਹੀ ਹੈ ਬਿਲਕੁਲ, ਜਿੰਨੀ ਕੁ ਮੈਨੂੰ ਵਾਕਫੀਅਤ ਮਿਲੀ। ਹਾਲੇ ਵੀ ਸਾਡੀ ਜਿਹੜੀ ਵਾਕਫੀਅਤ ਅਧੂਰੀ ਹੈ, ਕਿਉਂਕਿ ਸਾਨੂੰ ਆਸੇ ਪਾਸੇ ਜਾ ਕੇ ਪਤਾ ਕਰਨਾ ਚਾਹੀਦਾ। ਮੇਲੇ ਅੱਜ ਉੱਥੇ ਵੀ ਕਈ ਥਾਵਾਂ 'ਤੇ ਹੋਰ ਵੀ ਮੇਲਾ ਲੱਗ ਰਿਹਾ ਅੱਜ ਦੇ ਦਿਨ, ਅਤੇ ਮਤਲਬ ਸਾਨੂੰ ਉਹ ਕਾਰਵਾਈ ਪੂਰੀ ਕਰਕੇ ਫਿਰ ਕਿਤਾਬ ਵੱਡੀ ਕੀਤੀ ਜਾ ਸਕਦੀ ਹੈ। ਪਰ ਇਹ ਕਿਤਾਬ ਇੰਨੀ ਜ਼ਿਆਦਾ ਛਪੀ ਆ, ਇੰਨੀ ਜ਼ਿਆਦਾ ਛਪੀ ਹੈ, ਜੇ ਹੋਰ ਕਿਸੇ ਰਾਈਟਰ ਦੀ ਛਪੀ ਹੁੰਦੀ ਤਾਂ ਉਹਨੂੰ ਮੇਰਾ ਖਿਆਲ ਉਹ ਸਨਮਾਨਿਤ ਕਰਦੇ। ਸਾਡੀ ਗੱਲ ਦੀ ਗੱਲ ਹੁੰਦੀ ਹੈ ਹਜ਼ਾਰਾਂ ਦੇ ਹਿਸਾਬ ਨਾਲ। ਅਸੀਂ ਆਨੇ ਵੀ ਜੇ ਇੱਕ ਸਾਲ 5000 ਛਪਦੀ, ਕਿੰਨੀ ਛਪਦੀ ਆ? 1000 ਕਿ 2000? 5000 ਛਪਦੀ ਆ, ਅਤੇ ਤੁਸੀਂ ਹੁਣ 2000 ਤੋਂ ਲੈ ਕੇ 25 'ਤੇ ਆ ਗਏ ਹੋ ਜੀ। ਤੁਸੀਂ ਦੱਸੋ ਲੱਖ ਨੂੰ ਤਾਂ ਟੱਕਰ ਨਹੀਂ ਮਾਰਨ ਲੱਗੇ। ਲੇਕਿਨ ਜਿਹਦੀ 10,000 ਕਿਤਾਬ ਵਿਕ ਜਾਂਦੀ ਹੈ, ਛਪ ਜਾਂਦੀ, ਉਹਨੂੰ ਬੜਾ ਵੱਡਾ ਬਾਈ ਰਾਈਟਰ ਗਿਣਿਆ ਜਾਂਦਾ ਹੈ। ਭਾਵੇਂ ਸਾਡੀ ਕਿਤਾਬ ਛੋਟੀ ਹੈ, ਪਰ ਸਾਡੇ ਸੰਧੂ ਗੋਤ ਵਾਲਿਆਂ ਅਤੇ ਹੋਰ ਮੇਲਾ ਵੇਖਣ ਵਾਲੇ ਜਿੰਨੀਆਂ ਗੋਤਾਂ ਵਾਲੇ ਹੈਗੇ ਆ ਜਾਂ ਜਿੰਨੇ ਵੀ ਲੋਕ ਵੱਸਦੇ, ਉਹਨਾਂ ਵਾਸਤੇ ਇੱਕ ਜਾਣਕਾਰੀ ਦੇ ਤੌਰ 'ਤੇ ਵੀ ਮੇਲਾ ਕਿਉਂ ਲੱਗਦਾ, ਪਹਿਲਾਂ ਇਹ ਮੇਲੇ ਦੇ ਬਾਰੇ ਅੰਧੇਰਾ ਸੀ, ਮਤਲਬ ਅੰਧੇਰਾ ਇਸ ਕਰਕੇ ਵੀ ਪਤਾ ਹੈ ਨਹੀਂ ਸੀ ਕਿਸੇ ਨੂੰ ਫੜ ਬਾਂਹ ਫੜਾ ਬਾਂਹ। ਮੈਂ ਤਾਂ ਇੰਨਾ ਕੁਝ ਕਹਿ ਸਕਦਾ, ਜੇ ਕੋਈ ਮੇਰੇ ਤੋਂ ਵੱਧ ਘੱਟ ਬੋਲਿਆ ਹੋਵੇ ਤਾਂ ਮੈਂ ਮਾਫੀ ਮੰਗਦਾ।
ਨਹੀਂ ਨਹੀਂ, ਬਹੁਤ ਧੰਨਵਾਦ, ਤੁਸੀਂ ਸਭ ਤੋਂ ਵੱਧ ਵੱਡੀ ਨੌਲੇਜ ਦਿੱਤੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਾਫੀ ਟਾਈਮ ਤੋਂ ਜਿਹੜਾ ਇਹ ਮੇਲਾ ਕਵਰ ਕਰ ਰਹੇ ਹਾਂ।
ਹਾਂਜੀ ਹਾਂਜੀ।
ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਵੀ ਇਸ ਦਿਨ 'ਤੇ ਬਹੁਤ ਸੰਗਤਾਂ ਦਾ ਇਕੱਠ ਹੋਇਆ। ਬੜੀਆਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ, ਨਤਮਸਤਕ ਹੁੰਦੀਆਂ ਨੇ, ਆਪਦੀਆਂ ਜੋ ਮਨੋਕਾਮਨਾ ਹੁੰਦੀਆਂ ਉਹ ਬਾਬਾ ਕਾਲਾ ਮਹਿਰ ਜੀ ਉਹਨਾਂ ਦੀਆਂ ਇੱਥੇ ਪੂਰੀਆਂ ਕਰਦੇ ਆ। ਕਮੇਟੀ ਦੇ ਸਹਿਯੋਗ ਨਾਲ ਅਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਇਸ ਮੇਲੇ ਨੂੰ ਚੰਗੀਆਂ ਬੁਲੰਦੀਆਂ 'ਤੇ ਲੈ ਚੁੱਕੇ ਹਾਂ। ਕਮੇਟੀ ਹਮੇਸ਼ਾ ਹੀ ਤਰ੍ਹਾਂ ਬਾਬੇ ਦੀ ਕਿਰਪਾ ਨਾਲ ਸਦਾ ਇੱਥੇ ਜ਼ੋਰ ਲਾਉਂਦੀ ਰਹੇ ਅਤੇ ਉਚਾਈਆਂ ਹੋਰ ਵਧੀ ਜਾਣ, ਬਾਬੇ ਦੀ ਕਿਰਪਾ ਸਾਰੇ ਇਲਾਕੇ 'ਤੇ ਹੀ ਬਹੁਤ ਹੁੰਦੀ ਰਹੇ ਸਦਾ। ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਾਲਾ ਮਹਿਰ ਦੇ ਸਾਲਾਨਾ ਜੋੜ ਮੇਲੇ ਦੀਆਂ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਸਾਰੇ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਪਾ ਰਹੇ ਆ। ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਮੇਲਾ ਸੰਪੂਰਨ ਹੁੰਦਾ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਜੋ ਸੰਗਤ ਇੱਥੇ ਜੁੜੀ ਹੈ, ਮੇਲਾ ਅੱਜ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਸਰਦਾਰ ਲਖਵਿੰਦਰ ਸਿੰਘ ਜੀ, ਸਰਦਾਰ ਆਪਣਾ ਪਰਮਜੀਤ ਸਿੰਘ ਜੀ ਪ੍ਰਧਾਨ ਸਾਹਿਬ ਔਰ ਸਮੁੱਚੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜੋ ਸੰਗਤ ਦਾ ਤਿਲ ਫੁੱਲ ਇੱਥੇ ਆਉਂਦਾ ਹੈ ਤੇ ਇਹਨਾਂ ਨੇ ਆਪਦੇ ਤਨੋਂ ਮਨੋਂ ਤੇ ਸਾਰੇ ਜ਼ੋਰ ਲਾ ਕੇ ਇਹਨੂੰ ਮੇਲੇ ਨੂੰ ਉਤਸ਼ਾਹ ਨਾਲ ਵਧਾਇਆ ਤੇ ਔਰ ਜਿੰਨਾ ਵੀ ਇਹਦੀ ਬਿਲਡਿੰਗ ਦਾ ਕੰਮ ਇਹਨਾਂ ਨੇ ਸ਼ੁਰੂ ਕੀਤਾ ਤੇ ਉਹਨੂੰ ਸਿਰੇ ਲਾਇਆ, ਜਿਹਦੇ ਵਿੱਚ ਸਰਦਾਰ ਦਰਸ਼ਨ ਸਿੰਘ ਸੰਧੂ ਸਾਹਿਬ ਡੀਐਸਪੀ ਸਾਹਿਬ ਔਰ ਸਰਦਾਰ ਦਰਸ਼ਨ ਸਿੰਘ ਐਸਡੀਐਮ ਸਾਹਿਬ ਸੁਰਗਵਾਸੀ, ਇਹਨਾਂ ਦੇ ਸਹਿਯੋਗ ਨਾਲ ਜਿਹੜਾ ਕਿ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਉਦੋਂ ਪ੍ਰੇਰਿਆ ਗਿਆ, ਉਹ ਪ੍ਰੇਰਨਾ ਕਰਕੇ ਅੱਜ ਅਸੀਂ ਬਹੁਤ ਉਚਾਈਆਂ ਤੇ ਪਹੁੰਚ ਗਏ ਹਾਂ। ਮੈਂ ਇਹਨਾਂ ਦਾ ਵੀ ਤੇ ਸਾਰੀ ਸਮੁੱਚੀ ਕਮੇਟੀ ਦਾ ਤਹਿ ਦਿਲੋਂ ਬਹੁਤ ਧੰਨਵਾਦ ਤੇ ਸ਼ੁਕਰੀਆ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 30 ਮਾਰਚ ਦਿਨ ਐਤਵਾਰ, ਜਾਣੀ ਅੱਜ ਬਾਬਾ ਜੀ ਦਾ ਸਾਲਾਨਾ ਜੋੜ, ਹਰ ਸਾਲ ਦੀ ਤਰ੍ਹਾਂ ਬਾਬੇ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਆ। ਸਾਡੀ ਸਾਰੀ ਸਮੁੱਚੀ ਕਮੇਟੀ ਵੱਲੋਂ, ਮੇਰੇ ਵੱਲੋਂ, ਸਮੁੱਚੀ ਕਮੇਟੀ ਵੱਲੋਂ, ਸੇਵਾਦਾਰਾਂ ਵੱਲੋਂ ਸਾਰੀਆਂ ਸੰਗਤਾਂ ਨੂੰ, ਸਰਦਾਰ ਦਰਸ਼ਨ ਸਿੰਘ ਜੀ ਡੀਐਸਪੀ ਸਾਹਿਬ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਅਤੇ ਜਿਹੜੇ ਪੁਖਤਾ ਪ੍ਰਬੰਧ ਉਹ ਅਸੀਂ 2 ਮਹੀਨੇ ਤੋਂ ਸ਼ੁਰੂ ਕੀਤੇ ਸੀਗੇ ਅਤੇ ਅੱਜ ਸਾਰੇ ਉਹ ਕਰ ਲਏ ਆ। ਬਾਬਾ ਜੀ ਦੇ ਇਤਿਹਾਸ ਬਾਰੇ ਜੋ ਇੱਕ ਬੁੱਕ ਲਿਖੀ ਗਈ ਸੀ, ਉਹ ਅੱਜ ਸਰਦਾਰ ਦਰਸ਼ਨ ਸਿੰਘ ਸੰਧੂ ਡੀਐਸਪੀ ਸਾਹਿਬ ਸਾਡੇ ਕੋਲੇ ਮੌਜੂਦ ਹਨ।
ਇਹਨਾਂ ਨੇ ਬਹੁਤ ਸੰਖੇਪ ਪੰਜਾਬ ਵਿੱਚੋਂ ਇਤਿਹਾਸ ਇਕੱਠਾ ਕਰਕੇ, ਬਹੁਤ ਮਿਹਨਤ ਕਰਕੇ ਉਹ ਜਿਹੜੀ ਬੁੱਕ ਲਿਖੀ ਹੈ। ਘੱਟੋ ਘੱਟ 5-6 ਹਜ਼ਾਰ, 7,000 ਦੇ ਕਰੀਬ ਅਸੀਂ ਕਿਤਾਬ ਜਿਹੜੀ ਹਰ ਸਾਲ ਛਾਪਦੇ ਹਾਂ, ਅਤੇ ਉਹ ਜਦੋਂ ਸੰਗਤ ਕਿਤਾਬ ਲੈ ਕੇ ਜਾਂਦੀ ਹੈ ਅਤੇ ਉਹ ਕਿਤਾਬ ਫਰੀ ਦਿੱਤੀ ਜਾਂਦੀ ਹੈ ਸੰਗਤਾਂ ਦਾ, ਉਹ ਕਿਸੇ ਕੈਲੰਡਰ ਦਾ ਜਾਂ ਕਿਤਾਬ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਹਰਿਆਣੇ 'ਚੋਂ, ਪੰਜਾਬ 'ਚੋਂ, ਹਰ ਸਾਰੇ ਵਰਲਡ 'ਚੋਂ ਜਿਹੜੀ ਸੰਗਤ ਆਉਂਦੀ ਆ, ਉਹ ਕਿਤਾਬ ਪੜ੍ਹ ਕੇ ਸਾਨੂੰ ਉਹਦੇ ਕਿਤਾਬ ਬਾਰੇ ਇੰਨੀ ਗੱਲ ਕਹਿੰਦੇ ਵੀ ਕਿਤਾਬ ਕਿਹਨੇ ਲਿਖੀ ਹੈ, ਵੀ ਕਿਤਾਬ ਦੇ ਵਿੱਚ ਇੰਨਾ ਵਧੀਆ ਇਤਿਹਾਸ ਜਿਹੜਾ ਇਕੱਠਾ ਕੀਤਾ, ਵੀ ਬਹੁਤ ਬਹੁਤ ਮਿਹਨਤ ਕੀਤੀ ਹੈ। ਪਰ ਅਸੀਂ ਵੀ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਵੀ ਸਰਦਾਰ ਦਰਸ਼ਨ ਸਿੰਘ ਜੀ ਨੇ ਬਹੁਤ ਇਹ ਕਿਤਾਬ ਲਿਖਣ 'ਚ, ਇਤਿਹਾਸ ਇਕੱਠਾ ਕਰਨ 'ਚ ਬਹੁਤ ਵੱਡੀ ਮਿਹਨਤ ਕੀਤੀ ਹੈ।
ਧੰਨਵਾਦ ਕਰਦੇ ਹਾਂ ਅਸੀਂ ਸਮੁੱਚੀ ਕਮੇਟੀ।
ਹਾਂ, ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਜੀ ਆਇਆਂ ਨੂੰ, ਸਾਰੀ ਸੰਗਤ ਨੂੰ ਜੀ ਆਇਆਂ ਨੂੰ।
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਨਵ ਤਨ ਮਨ ਰੰਗੀ ਸੋਭਾ, ਸਦ ਨਵ ਤਨ ਮਨ ਰੰਗੀ, ਸਦ ਨਵ ਤਨ ਮਨ ਰੰਗੀ ਸੋਭਾ, ਸਦ ਨਵ ਤਨ
ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ।
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ।
ਬ੍ਰਹਮ ਮਹੇਸ਼ ਸਿੱਧ ਮੋਨ ਇੰਦਰਾ, ਬ੍ਰਹਮ ਮਹੇਸ਼ ਸਿੱਧ ਮੋਨ ਇੰਦਰਾ, ਭਗਤ ਦਾਨ ਜਸ ਮੰਗੀ। ਭਗਤ ਦਾਨ ਜਸ ਮੰਗੀ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ,
ਮੇਰੇ ਲਾਲਨ ਕੀ ਸੋਭਾ,
ਮੇਰੇ ਲਾਲਨ ਕੀ ਸੋਭਾ,
ਮੇਰੇ ਲਾਲਨ ਕੀ ਸੋਭਾ। ਜੋਗ ਗਿਆ ਜੋਗ ਗਿਆਨ ਧਿਆਨ
ਸੇਖ ਨਾਗੇ,
ਸਗਲ ਜਪ ਹੈ ਤਰੰਗੀ। ਸਗਲ ਜਪ ਹੈ ਤਰੰਗੀ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ,
ਮੇਰੇ ਲਾਲਨ ਕੀ ਸੋਭਾ,
ਮੇਰੇ ਲਾਲਨ ਕੀ
ਸੋਭਾ,
ਮੇਰੇ ਲਾਲਨ ਕੀ
ਸੋਭਾ,
ਮੇਰੇ ਲਾਲਨ ਕੀ ਸੋਭਾ।
ਕਹੋ ਨਾਨਕ ਸੰਤਨ ਬਲਿਹਾਰੇ,
ਕਹੋ ਨਾਨਕ ਸੰਤਨ ਬਲਿਹਾਰੇ, ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਤਸੰਗ।
ਕਹੋ ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਦ ਸੰਗੀ। ਕਹੋ ਨਾਨਕ ਸੰਤਨ ਬਲਿਹਾਰੇ, ਕਹੋ ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਦ ਸੰਗੀ, ਜੋ ਪ੍ਰਭ ਕੇ ਸਦ ਸੰਗੀ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਕੀ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ,
ਸਦ ਨਵ ਤਨ ਮਨ ਰੰਗੀ ਸੋਭਾ।
ਮੇਰੇ ਲਾਲਨ ਮੇਰੇ ਲਾਲਨ ਕੀ ਸੋਭਾ, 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 ਮੇਰੇ ਲਾਲਨ ਕੀ ਸੋਭਾ। waheguru. ਆਨੰਦ ਭਇਆ, ਆਨੰਦ ਭਇਆ, ਆਨੰਦ ਭਇਆ, ਵਡ ਭਾਗੀ ਹੋ। ਆਨੰਦ ਭਇਆ, ਵਡ ਭਾਗੀ ਹੋ। ਗ੍ਰਹਿ ਪ੍ਰਗਟੇ ਪ੍ਰਭ ਆਏ ਜਿਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜਿਉ। ਆਨੰਦ ਭਇਆ, ਆਨੰਦ ਭਇਆ, ਆਨੰਦ ਭਇਆ, ਆਨੰਦ ਭਇਆ। ਸਗਲ ਇਛ ਮੇਰੀ ਪੁੰਨਿਆ, ਸਗਲ ਇਛ ਮੇਰੀ ਪੁੰਨਿਆ, ਮਿਲਿਆ ਨਿਰੰਜਨ ਰਾਏ ਜਿਉ। ਮਿਲਿਆ ਨਿਰੰਜਨ ਰਾਏ ਜਿਉ। ਆਨੰਦ ਭਇਆ, ਆਨੰਦ ਭਇਆ, ਆਨੰਦ ਭਇਆ, ਆਨੰਦ ਭਇਆ। ਗ੍ਰਹਿ ਲਾਲ ਆਏ ਪੁਰਬ ਕਮਾਏ, ਗ੍ਰਹਿ ਲਾਲ ਆਏ ਪੁਰਬ ਕਮਾਏ। ਤਾਕੀ ਉਪਮਾ ਕਿਆ ਗਣਾ। ਤਾਕੀ ਉਪਮਾ ਕਿਆ ਗਣਾ। ਬੇਅੰਤ ਪੂਰਨ ਸੁਖ ਸਹਿਜ ਦਾਤਾ। ਬੇਅੰਤ ਪੂਰਨ ਸੁਖ ਸਹਿਜ ਦਾਤਾ। ਕਵਨ ਰਸਨਾ ਗੁਣ ਭਣਾ, ਕਵਨ ਰਸਨਾ ਗੁਣ ਭਣਾ। ਅਨੰਦ ਭਇਆ ਵਡ ਭਾਗੀ ਹੋ, ਅਨੰਦ ਭਇਆ ਵਡ ਭਾਗੀ ਹੋ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ, ਗ੍ਰਹਿ ਪ੍ਰਗਟੇ
ਪ੍ਰਭ ਆਏ ਜੀਉ।
ਅਨੰਦ ਭਇਆ, ਅਨੰਦ ਭਇਆ, ਅਨੰਦ ਭਇਆ, ਅਨੰਦ ਭਇਆ। ਆਪੇ ਮਿਲਾਏ ਗਹਿ ਕੰਠ ਲਾਏ, ਆਪੇ ਮਿਲਾਏ ਕੰਠ ਲਾਏ। ਤਿਸ ਬਿਨਾ ਤਿਸ ਬਿਨਾ ਨਹੀਂ ਜਾਏ ਜੀਉ। ਬਲ ਜਾਏ ਨਾਨਕ ਕਰ।
ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਉ। ਸਭ ਮਹਿ ਰਹਿਆ ਸਮਾਏ ਜੀਉ। ਅਨੰਦ ਭਇਆ, ਅਨੰਦ ਭਇਆ, ਅਨੰਦ ਭਇਆ, ਅਨੰਦ।